ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਗੁਰਲੀਨ ਜੀਰਾ। ਅੱਜ ਮੈਂ ਲੈ ਕੇ ਆ ਰਿਹਾ ਕੈਮਬ੍ਰਿਕ ਕਾਟਨ ਦੇ, ਲਿਆ ਕੈਮਰਾ ਮੂਹਰੇ, ਕੈਮਬ੍ਰਿਕ ਕਾਟਨ ਦੇ ਸੂਟ। ਦੇਖੋ ਕਿੰਨੇ ਪਿਆਰੇ ਸੂਟ ਹੈ ਕੈਮਬ੍ਰਿਕ ਕਾਟਨ ਦੇ, ਕਾਟਨ ਦੁਪੱਟੇ ਵਾਲੇ। ਰੇਟ ਦਵਾਂਗਾ ਧਮਾਕਾ, ਵੀਡੀਓ ਕਰ ਦਿਓ ਦੱਬ ਕੇ ਸ਼ੇਅਰ, ਤੁਹਾਡੇ ਕਰਾ ਦਾਂਗਾ ਫਾਇਦੇ। ਜਿੱਥੋਂ ਮਰਜ਼ੀ ਪੂਰੇ ਪੰਜਾਬ 'ਚ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, ਯੂਟਿਊਬਾਂ 'ਤੇ ਜਿੱਥੋਂ ਮਰਜ਼ੀ ਟਰਾਈ ਕਰ ਲਓ। ਟਰਾਈ ਕਰਕੇ ਫਿਰ ਗੁਰਲੀਨ ਦੀ ਹੱਟੀ ਤੋਂ ਸੌਦਾ ਖਰੀਦੋ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਤੁਹਾਡੇ ਫਾਇਦੇ ਕਰਾ ਦਾਂਗੇ, ਨਹੀਂ ਕਰੋਗੇ ਤਾਂ ਫਾਇਦੇ ਨਹੀਂ ਹੋਣੇ। ਠੀਕ ਹੈ ਜੀ। ਦੁਪੱਟਾ ਦੇਖੋ ਕਢਾਈ ਵਾਲਾ ਕਾਟਨ ਦਾ, ਓਏ ਹੋਏ ਹੋਏ ਹੋਏ, ਕੀ ਬਾਤ ਆ, ਕਿੰਨੀ ਪਿਆਰੀ ਚੀਜ਼ ਆ। ਜਿੰਨੇ ਮਰਜ਼ੀ ਸੂਟ ਲੈ ਲਓ ਮਹਾਰਾਜ, ਕੁਆਂਟੀਟੀ ਤੇ ਕੁਆਂਟੀਟੀ ਪਈ ਹੈ, ਜਿੰਨੇ ਮਰਜ਼ੀ ਸੂਟ ਲੈ ਲਓ। ਰੇਟ ਬਾਅਦ 'ਚ ਸ਼ੇਅਰ ਕਰਾਂਗਾ, ਪਹਿਲਾਂ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਜੇ ਵੀਡੀਓ ਦੱਬ ਕੇ ਸ਼ੇਅਰ ਕਰੋਗੇ ਫਿਰ ਮੈਂ ਰੇਟ ਸ਼ੇਅਰ ਕਰਾਂਗਾ, ਜੇ ਨਹੀਂ ਸ਼ੇਅਰ ਕਰੋਗੇ ਤਾਂ ਤੁਹਾਡਾ ਫਾਇਦਾ ਨਹੀਂ ਹੋਣਾ। ਬਾਜ਼ਾਰ ਨਾਲੋਂ ਡੇਢ ਡੇਢ ਦੋ ਸੌ ਰੁਪਇਆ ਸਸਤੇ ਸੂਟ ਦੇ ਦਾਂਗਾ, ਜਿੱਥੋਂ ਮਰਜ਼ੀ ਟਰਾਈ ਕਰ ਲਓ, ਜਿੱਥੋਂ ਤੁਹਾਡਾ ਦਿਲ ਕਰਦਾ। ਮਾਰਕੀਟ ਵਿਕ ਰਿਹਾ ਪੰਜ ਸੌ ਰੁਪਏ ਦਾ ਸੂਟ ਕਾਟਨ ਦੁਪੱਟੇ ਵਾਲਾ, ਮੈਂ ਛੇ ਸੌ ਸਾਢੇ ਛੇ ਸੌ ਨਹੀਂ ਕਹਿੰਦਾ, ਵਧੀਆ ਆਈਟਮ ਵੇਚ ਰਿਹਾ। ਪੰਜ ਸੌ ਰੁਪਏ ਦਾ ਸੂਟ ਵਿਕ ਰਿਹਾ, ਸੌ ਰੁਪਏ ਦੀ ਸ਼ਿਪਿੰਗ ਲੱਗ ਰਹੀ ਆ। ਆਪਣਾ ਰੇਟ ਆ ਸਾਢੇ ਚਾਰ ਸੌ ਰੁਪਏ, ਜਿੰਨੇ ਮਰਜ਼ੀ ਸੂਟ ਲਓ। ਠੀਕ ਹੈ ਜੀ। ਕਈ ਦੁਕਾਨਦਾਰ ਕਿਵੇਂ ਵੇਚਦੇ, ਪੰਜ ਇੱਕ ਸੂਟ ਲੈਣਾ ਪੰਜ ਸੌ ਦਾ, ਦੋ ਸੂਟ ਲੈਣੇ ਨੌ ਸੌ ਦੇ ਤੇ ਦਸ ਸੂਟ ਲੈਣੇ ਸਾਢੇ ਬਿਆਲੀ ਸੌ ਦੇ। ਹੁਣ ਦਸ ਸੂਟ ਬੰਦਾ ਕੀ ਕਰੇ ਪਾ ਕੇ? ਮੇਰੇ ਕੋਲੇ ਭਾਜੀ ਇੱਕ ਸੂਟ ਲਓ ਸਾਢੇ ਚਾਰ ਸੌ ਰੁਪਏ ਦਾ, ਦੋ ਲਓ, ਤਿੰਨ ਲਓ, ਚਾਰ ਲਓ, ਪੰਜ ਲਓ, ਜਿੰਨੇ ਮਰਜ਼ੀ ਲਓ। ਇੱਕ ਸੂਟ ਮਿਲੇਗਾ ਸਾਢੇ ਚਾਰ ਸੌ ਰੁਪਏ ਦਾ। ਜਿੰਨੇ ਪੰਜ ਸੂਟ ਲੈਣੇ ਉਹਨੂੰ ਮੈਂ ਲਾਵਾਂਗਾ ਇੱਕੀ ਸੌ ਪੱਚੀ ਰੁਪਏ, ਮਤਲਬ ਸਵਾ ਚਾਰ ਸੌ ਰੁਪਏ ਦਾ ਇੱਕ ਸੂਟ। ਜਿੱਥੇ ਮਰਜ਼ੀ ਪੂਰੇ ਪੰਜਾਬ ਦਾ open challenge ਟਰਾਈ ਕਰ ਲਓ ਮਹਾਰਾਜ, ਜਿੱਥੇ ਮਰਜ਼ੀ। Gurleen di hatti near Sardar boot house ਦੇ ਨਾਲ, ਮੇਨ ਬਾਜ਼ਾਰ ਜੀਰਾ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਮਹਾਰਾਜ, ਕੁਆਂਟੀਟੀ ਤੋਂ ਕੁਆਂਟੀਟੀ ਪਈ ਹੈ, ਜਿੰਨੇ ਮਰਜ਼ੀ ਸੂਟ ਲੈ ਲਓ, ਤੁਹਾਡੀ ਰੂਹ ਖੁਸ਼ ਕਰ ਦਿਆਂਗਾ। ਜਿੰਨੇ ਮਰਜ਼ੀ ਸੂਟ ਲੈ ਲਓ, ਓਨਲੀ ਸਾਢੇ ਚਾਰ ਸੌ ਰੁਪਏ ਦਾ ਇੱਕ ਸੂਟ। ਪੰਜ ਲੈਣੇ ਸਵਾ ਚਾਰ ਸੌ ਦੇ ਹਿਸਾਬ ਨਾਲ ਬਣੇ ਇੱਕੀ ਸੌ ਪੱਚੀ ਰੁਪਏ ਦੇ ਪੰਜ ਸੂਟ। ਜਿੱਥੇ ਮਰਜ਼ੀ ਦੇਸ਼ ਵਿਦੇਸ਼ 'ਚ ਬਹਿ ਕੇ ਮੇਰੇ ਭੈਣ ਵੀਰ ਸੂਟ ਮੰਗਾਣ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਜਿਨ੍ਹਾਂ ਦੇ ਰੇਟ ਜ਼ਿਆਦਾ ਨੇ ਉਹਨਾਂ ਦੇ ਤੁਸੀਂ ਸ਼ੇਅਰ ਕਰਦੇ, ਜਿਨ੍ਹਾਂ ਦੇ ਮਾੜੇ ਉਹਨਾਂ ਦੇ ਕਰਦੇ ਨਹੀਂ। ਤੇ ਤੁਹਾਡੇ ਫਾਇਦੇ ਅਸੀਂ ਕਰਾਉਣੇ ਜਿੱਥੇ ਮਰਜ਼ੀ। ਤੁਹਾਨੂੰ ਮੈਂ ਕਹੀ ਆ ਨਾ, ਇੰਸਟਾਗ੍ਰਾਮ 'ਚ ਵੜ ਜਾਓ, ਫੇਸਬੁੱਕ 'ਚ ਵੇਖ ਲਓ, ਯੂਟਿਊਬਾਂ 'ਚ ਦੇਖ ਲਓ, ਜਿੱਥੇ ਮਰਜ਼ੀ ਤੁਹਾਡਾ ਦਿਲ ਕਰਦਾ ਟਰਾਈ ਕਰ ਲਓ। ਫੁੱਲ ਗਰੰਟੀ ਹੈ ਰੇਟਾਂ ਦੀ ਮਹਾਰਾਜ, ਫੁੱਲ ਗਰੰਟੀ। ਜਿੱਥੇ ਮਰਜ਼ੀ ਦਿਲ ਕਰਦਾ ਟਰਾਈ ਕਰ ਲਓ। ਸਾਢੇ ਚਾਰ ਸੌ ਰੁਪਏ ਦਾ ਸੂਟ ਲਾਵਾਂਗਾ, ਪੰਜ ਸੂਟ ਲੈਣੇ ਸਵਾ ਚਾਰ ਸੌ ਦੇ ਹਿਸਾਬ ਨਾਲ ਇੱਕੀ ਸੌ ਪੱਚੀ ਰੁਪਏ। ਦਸ ਸੂਟ ਲੈਣ ਦੀ ਲੋੜ ਨਹੀਂ, ਵੇਚਣ ਵਾਲੇ ਮੇਰੇ ਵੀਰ ਭੈਣ ਸਵਾ ਚਾਰ ਸੌ ਰੁਪਏ ਦੇ ਹਿਸਾਬ ਨਾਲ ਵੀ ਸੂਟ ਲੈ ਸਕਦੇ ਆ, ਭਾਵੇਂ ਜਿਹਨੇ ਰਿਟੇਲ ਵਾਲਿਆਂ ਨੇ ਪੰਜ ਸੂਟ ਲੈਣੇ ਆ, ਘਰ ਪਾਉਣ ਵਾਸਤੇ ਪੰਜ ਸੂਟ ਕਈ ਲੈਂਦੇ ਨੇ, ਉਹਨਾਂ ਨੂੰ ਇੱਕੀ ਸੌ ਪੱਚੀ ਰੁਪਏ ਦੇ ਲਾਵਾਂਗਾ। ਦਸ ਸੂਟ ਲੈਣ ਦੀ ਲੋੜ ਨਹੀਂ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਓਹੋ, ਕਿਆ ਬਾਤ ਹੈ, ਢਾਈ ਢਾਈ ਮੀਟਰ ਦੇ ਦੁਪੱਟੇ ਮਹਾਰਾਜ, ਕੁਆਂਟੀਟੀ ਦੀ ਕੁਆਂਟੀਟੀ ਆਈ ਵੀ, ਜਿੰਨੇ ਮਰਜ਼ੀ ਸੂਟ ਲੈ ਲਓ।
ਜਿੰਨੇ ਮਰਜ਼ੀ ਸੂਟ ਲੈ ਲਓ ਭਰਾ ਕੋਲੋਂ, ਜਿੰਨੇ ਤੁਹਾਡਾ ਦਿਲ ਕਰਦਾ। ਇੱਕ ਨਾਲ ਦੇ ਦੋ ਲਓ, ਚਾਰ ਲਓ, ਛੇ ਲਓ, ਦਸ ਲਓ, ਬਾਰਾਂ ਲਓ, ਪੰਦਰਾਂ ਲਓ, ਜਿੰਨੇ ਤੁਹਾਡਾ ਦਿਲ ਕਰਦਾ ਮਹਾਰਾਜ, ਗੱਲ ਹੀ ਕੋਈ ਨਹੀਂ। ਸਾਢੇ ਚਾਰ ਸੌ ਰੁਪਏ ਦਾ ਇੱਕ ਸੂਟ ਆ, ਸਾਢੇ ਚਾਰ ਸੌ ਰੁਪਏ ਦਾ ਇੱਕ ਸੂਟ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਮਹਾਰਾਜ, ਕੁਆਂਟੀਟੀ ਤੇ ਕੁਆਂਟੀਟੀ, ਜਿੰਨੇ ਮਰਜ਼ੀ ਲੈ ਲਓ ਸੂਟ ਆ, Full Guranty, ਜਿੰਨੇ ਮਰਜ਼ੀ ਸੂਟ ਲਓ, ਸਾਢੇ ਚਾਰ ਸੌ ਰੁਪਏ ਦਾ ਇੱਕ ਸੂਟ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਤੁਹਾਡੇ ਵੀਰ ਭੈਣਾਂ ਦੇ ਮੈਂ ਫਾਇਦੇ ਕਰਾ ਦਿਆਂਗਾ, ਫਾਇਦੇ। ਧੰਨਵਾਦ ਤੁਹਾਡਾ YouTube ਤੇ ਚਾਰ ਹਜ਼ਾਰ ਸਬਸਕ੍ਰਾਈਬ ਕਰਨ ਲਈ, ਬਹੁਤ ਬਹੁਤ ਧੰਨਵਾਦ ਤੁਹਾਡਾ, ਲੱਖ ਲੱਖ ਸ਼ੁਕਰੀਆ ਤੁਹਾਡਾ ਜੀ, ਬਹੁਤ ਬਹੁਤ ਧੰਨਵਾਦ। ਠੀਕ ਹੈ ਜੀ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ ਜੀ।